ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਰੁੱਝੇ ਲੱਗਦੇ ਹੋ, ਕੀ ਖਾਈ ਜਾ ਰਹੇ ਹੋ?
ਆਜੋ, ਬਹੁਤ ਸਵਾਦ ਨੇ ਗੋਲਗੱਪੇ।
ਪਵਿੱਤਰ ਸਿੰਘ, ਥੋੜਾ ਦੇਖ ਲਿਆ ਕਰੋ, ਸਿੰਘ ਇਹੋ ਜਿਹੀਆਂ ਰੇਹੜੀਆਂ ਤੇ ਮਨਮੁਖਾਂ ਕੋਲੋਂ ਖਾਂਦਾ ਚੰਗਾ ਲੱਗਦਾ ਹੈ?
ਭਾਈ ਕੁਝ ਨਹੀਂ ਹੋਇਆ, ਹੋਰ ਕਿਸੇ ਨੂੰ ਕੋਈ ਦਿੱਕਤ ਨਹੀਂ ਹੈ, ਬਸ ਤੁਸੀਂ ਮੁੱਠੀ ਕੁ ਲੋਕ ਹੀ ਇਹ ਵੰਡ ਪਾਈ ਜਾ ਰਹੇ ਹੋ।
ਉਹ ਬਾਈ, ਗੱਲ ਮੁੱਠੀ ਭਰ ਲੋਕ ਜਾਂ ਬਹੁ ਗਿਣਤੀ ਦੀ ਨਹੀਂ, ਗੱਲ ਤਾਂ ਸਿੱਖੀ ਸਿਧਾਂਤ ਦੀ ਹੈ। ਗੁਰਸਿੱਖ ਨਾਲ ਰੋਟੀ ਬੇਟੀ ਦੀ ਸਾਂਝ ਸਾਡੇ ਲਈ ਹੁਕਮ ਹੈ ਤੇ ਗੁਰਸਿੱਖ ਨੇ ਇਸ ਦੀ ਪਾਲਣਾ ਕਰਨੀ ਹੈ।
ਇਸ ਦਾ ਮਤਲਬ ਕੇਵਲ ਤੁਸੀਂ ਕੁਝ ਕੁ ਹੀ ਗੁਰਸਿੱਖ ਹੋ, ਬਾਕੀ ਸਾਰੇ ਐਵੇਂ ਹੀ ਨੇ?
ਥੋੜ੍ਹਿਆਂ ਦੇ ਮੁਕਾਬਲੇ ਬਹੁਤਿਆਂ ਦਾ ਇਹਨਾਂ ਰਹਿਤਾਂ ਨੂੰ ਨਾ ਮੰਨਣਾ ਇਹ ਸਾਬਤ ਨਹੀਂ ਕਰਦਾ ਕਿ ਗੁਰਮਤਿ ਦਾ ਹੀ ਅਸੂਲ ਹੈ। ਦੇਖੋ ਕਿਵੇਂ ਗੁਰਬਾਣੀ ਦੇ ਹੁਕਮ ਇਹ ਗੱਲ ਸਾਬਤ ਕਰਦੇ ਹਨ। ਜਗ ਮਹਿ ਉਤਮ ਕਾਂਢੀ ਇਹ ਵਿਰਲੇ ਕੇਈ ਕੇ, ਕੋ ਵਿਰਲਾ ਗੁਰਮਤਿ ਚੱਲੇ ਜੀਉ, ਜੋ ਤੁਧ ਧਿਆਇਂਦੇ ਸੇ ਵਿਰਲੇ ਥੋੜੇ। ਅਜਿਹੇ ਵਿਰਲੇ ਹੀ ਪੰਥ ਵਿਖੇ ਪ੍ਰਸਿੱਧ ਅਤੇ ਪੰਚ ਸ੍ਰੇਸ਼ਟ ਕਰਕੇ ਮੰਨੇ ਜਾਂਦੇ ਹਨ। ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋਹੇ ਦਰ ਰਾਜਾਨ। ਇਹਨਾਂ ਹੁਕਮਾਂ ਤੋਂ ਸਿੱਧ ਹੁੰਦਾ ਹੈ ਕਿ ਥੋੜ੍ਹਿਆਂ ਦੇ ਮੁਕਾਬਲੇ ਬਹੁਤਿਆਂ ਦਾ ਹੋਣਾ ਇਸ ਗੱਲ ਦਾ ਸਬੂਤ ਨਹੀਂ ਕਿ ਬਹੁਤਿਆਂ ਦੀ ਗਿਣਤੀ ਅਤੇ ਕਥਨੀ ਪ੍ਰਮਾਣਿਕ ਹੈ। ਇੱਕ ਸਿੱਖ ਦੁਇ ਸਾਧ ਸੰਗ, ਪੰਜੀ ਪਰਮੇਸ਼ਰ। ਪੰਚ ਪੰਚ ਜਨਾਂ ਅੰਦਰ ਪਰਮੇਸ਼ਰ ਦੀ ਕਲਾ ਵਰਤੀ ਹੋਣ ਕਰਕੇ ਜੋ ਉਹਨਾਂ ਦੀ ਸਹਿਮਤੀ, ਰਾਏ, ਫੈਸਲਾ, ਕਥਨੀ ਅਤੇ ਕਰਨੀ ਹੋਵੇਗੀ ਸੋ ਪੂਰਨ ਗੁਰਮਤਿ ਹੋਵੇਗੀ। ਸੋ ਯਾਦ ਰੱਖੋ ਕਿ ਜੇ ਇਹਨਾਂ ਪੰਚਾਂ ਦੇ ਟਾਕਰੇ ਸਾਰੀ ਲੁਕਾਈ ਵੀ ਕਿਉਂ ਨਾ ਲਈ ਜਾਵੇ, ਤਦ ਵੀ ਕਿਸੇ ਲੇਖੇ ਵਿੱਚ ਨਹੀਂ। ਅਜਿਹੇ ਪੰਚ ਖਾਲਸਾ ਜਨਾਂ ਦੀ ਨੀਂਹ ਉੱਤੇ ਖਾਲਸਾ ਪੰਥ ਦੀ ਸਾਜਨਾ ਕੀਤੀ ਅਤੇ ਅਜਿਹੇ ਪੰਚ ਜਨਾਂ ਨੂੰ ਹੀ ਦਸ਼ਮੇਸ਼ ਨੇ ਪੰਜ ਪਿਆਰਿਆਂ ਦੇ ਰੂਪ ਵਿੱਚ ਗੁਰੂ ਖਾਲਸਾ ਦਾ ਪਵਿੱਤਰ ਵਰ ਦਿੱਤਾ। ਪੰਜ ਖਾਲਸਾ ਪੰਥ ਦਾ ਪੰਜ ਹੈ ਤੇ ਪੰਚ ਖਾਲਸਾ ਗੁਰਮੁਖ ਜਨਾਂ ਦਾ ਫੈਸਲਾ ਸਮੂਹ ਪੰਥ ਖਾਲਸਾ ਦੇ ਫੈਸਲੇ ਦੇ ਤੁਲ ਹੈ।
ਬਹੁਤ ਮਿਹਰਬਾਨੀ ਸਿੰਘ ਸਾਹਿਬ, ਅਸੀਂ ਤੇ ਬਹੁ ਗਿਣਤੀਆਂ ਨੂੰ ਹੀ ਠੀਕ ਸਮਝ ਕੇ ਉਧਰ ਨੂੰ ਤੁਰੇ ਹੋਏ ਸੀ।